ਲੁਧਿਆਣੇ ਦੇ ਵਿੱਚ ਅੱਜ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਲਗਭਗ ਦੋ ਦਰਜਨ ਤੋਂ ਵੱਧ ਦੁਕਾਨਾਂ ਨੂੰ ਨੋਟਿਸ ਜਿਹੜਾ ਹੈ ਦਿੱਤਾ ਗਿਆ ਹੈ ਤਾਂ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਇਹ ਦੁਕਾਨਾਂ ਲੁਧਿਆਣਾ ਦੇ ਕ੍ਰਿਸ਼ਨਾ ਮੰਦਿਰ ਨੇੜੇ ਸਥਿਤ ਮਾਡਲ ਟਾਊਨ ਇਲਾਕੇ ਦੇ ਵਿੱਚ ਮੌਜੂਦ ਸਨ। ਦਸ ਸਾਲਾਂ ਤੋਂ ਇਹ ਦੁਕਾਨਾਂ ਚੱਲ ਰਹੀਆਂ ਨੇ ਤੇ ਅੱਜ ਇਸ ਦੇ ਵਿਰੋਧ ਦੇ ਵਿੱਚ ਦੁਕਾਨਦਾਰਾਂ ਨੇ ਪ੍ਰਦਰਸ਼ਨ ਵੀ ਕੀਤਾ ਹੈ ਕਿ ਜਦੋਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਜਿਹੜੇ ਨੇ ਉਹ ਬਹੁਤ ਪਰੇਸ਼ਾਨ ਹੋ ਰਹੇ ਨੇ, ਜਿਸ ਦੇ ਚਲਦੇ ਉਹਨਾਂ ਨੇ ਅੱਜ ਪ੍ਰਦਰਸ਼ਨ ਕੀਤਾ ਹੈ। ਨਗਰ ਨਿਗਮ ਵੱਲੋਂ ਇਹ ਦੁਕਾਨਾਂ ਜਿਹੜੀਆਂ ਨੇ ਉਹ ਸੀਲ ਕੀਤੀਆਂ ਗਈਆਂ ਸੀ। ਸੋ ਵੱਡੀ ਕਾਰਵਾਈ ਜਿਹੜੀ ਹੈ ਅ, ਨਗਰ ਨਿਗਮ ਦੇ ਵੱਲੋਂ ਕੀਤੀ ਗਈ ਹੈ ਲੁਧਿਆਣੇ ਦੇ ਪੋਸ਼ ਇਲਾਕੇ ਦੇ ਵਿੱਚ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸੰਬੰਧੀ ਕੀ ਕੁਝ ਐਮਐਲਏ ਦਾ ਕਹਿਣਾ ਹੈ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਿ ਭਾਈ ਜੇ ਤੁਸੀਂ ਨਹੀਂ ਖੋਲੋਗੇ ਮੈਂ ਖੁਦ ਖੋਲ ਦੂੰਗਾ। ਤੁਹਾਡੀ ਸਾਰੇ ਮਾਣਯੋਗ ਪ੍ਰੈਸ ਦੀ ਹਾਜ਼ਰੀ 'ਚ ਤਾਂ ਖੋਲੀ ਆ, ਕਿਉਂਕਿ ਇਹ ਇਲੀਗਲ ਇਲੀਗਲ ਸੀਲ ਹੋਈ ਸੀ, ਇਹ ਕੋਈ ਲੀਗਲੀ ਸੀਲ ਨਹੀਂ ਸੀ ਹੋਈਆਂ।
ਅੰਮ੍ਰਿਤ ਸਾਹਿਬ, ਇਹ ਕਨਫਰਮ ਕਿਵੇਂ ਕੀਤਾ ਜਾ ਰਿਹਾ ਵੀ ਦਸ ਸਾਲ ਪੁਰਾਣੀ ਹੈ ਬਿਲਡਿੰਗ ਜਾਂ ਵੀਹ ਸਾਲ ਪੁਰਾਣੀ ਹੈ?
ਦੇਖੋ, ਆਫਟਰ ਆਪਾਂ ਹੁਣ ਇਹਨਾਂ ਦੇ ਜਿਹੜੇ ਇੱਥੋਂ ਦੇ ਰਹਿੰਦੇ ਨੇ ਲੋਕ, ਠੀਕ ਹੈ ਨਾ, ਆਪਾਂ ਉਹਨਾਂ ਦੀ ਗਰੰਟੀ ਲੈ ਸਕਦੇ ਹਾਂ। ਮੈਂ ਵੀ ਇੱਥੇ ਰੋਜ਼ ਲੰਘਦਾ, ਇਹ ਕਿਹੜਾ ਰਾਤੋਂ ਰਾਤ ਡੇਢ ਸਾਲ ਤਾਂ ਬਣੀ ਨਹੀਂ, ਤੇ ਤੁਸੀਂ ਮੰਨਦੇ ਹੋ ਸਾਡੀ ਸਰਕਾਰ ਤਾਂ ਨਹੀਂ ਬਣੀ ਇਹ। ਸਾਡੇ ਤਾਂ ਪਤਾ ਨਹੀਂ ਉਹ ਕੌਣ ਬਣਾ ਰਿਹਾ, ਉਹਦੀ ਕਾਰਵਾਈ ਕਰ ਲਓ ਜਿਹਨੇ ਕਰਨੀ ਆ। ਅਸੀਂ ਉੱਧਰ ਜਾਣਾ ਵੀ ਨਹੀਂ, ਨਾ ਉਹਦੀ ਖੁਲਾਣੀ, ਨਾ ਉਹਦੀ ਨਾ ਉਹਦੀ ਹੱਕ 'ਚ, ਨਾ ਉਹਦੇ ਉਲਟਾ ਠੀਕ ਆ, ਜੇ ਉਹ ਲੀਗਲੀ ਸਹੀ ਹੋਊਗਾ ਠੀਕ ਆ, ਓਕੇ, ਸਾਨੂੰ ਕਾਹਦੀ ਇਤਰਾਜ਼ ਹੈ?
ਜੀ।
ਬਾਕੀ ਚੱਲਦੀ ਉਹ ਵੀ ਚਲਾ ਲਵੇ।
ਕਾਰਪੋਰੇਸ਼ਨ ਅਧਿਕਾਰੀ ਬੁਲਾਏ ਸੀ, ਤੁਸੀਂ ਪਹੁੰਚੇ ਨਹੀਂ ਮੌਕੇ ਤੇ।
ਦੇਖੋ, ਮੈਸੇਜ ਮੈਂ ਲਾਤਾ ਸੀ ਸਾਰਿਆਂ ਨੂੰ, ਉਹ ਕਿਤੇ ਹੋਰ ਕਿਤੇ ਬਿਜ਼ੀ ਹੋਣੇ ਆ। ਮੇਰਾ ਫਰਜ਼ ਸੀਗਾ ਇੰਟੀਮੇਟ ਕਰਨਾ ਕਿ ਭਾਈ ਆ ਜਾਓ, ਖੋਲ ਦਿਓ। ਨਹੀਂ ਆ ਸਕੇ ਤਾਂ ਮੈਂ ਵੀ ਤੁਹਾਡੇ ਚੋਂ ਹੀ ਆ ਯਾਰ ਤੇ ਮੈਂ ਉਹ ਫਰ ਮੈਂ ਫਰਜ਼ ਅਦਾ ਕਰਤਾ।
ਜੀ, ਇੱਥੇ ਇੱਥੇ ਬੇਕਰੀ ਦੇ ਨਾਲ ਨਾਲ ਜਿਮ ਜਿਮ ਸੀਗੇ, ਉਹਨਾਂ ਦੇ ਕਹਿੰਦੇ ਵੀ ਜਿਮ ਦੇ ਅੰਦਰ ਲੋਕ ਮੌਜੂਦ ਸੀ, ਉਹ ਵੀ ਬਾਹਰ ਕੱਢੇ ਗਏ ਨੇ।
ਮੈਂ ਉਹੀ ਕਰਨਾ ਵੀ ਬਿਲਕੁਲ ਇਹ ਧੱਕੇਸ਼ਾਹੀ ਹੋਈ ਆ ਪੰਜਾਬੀ ਦੇ ਵਿੱਚ, ਮੈਂ ਇਹਦੇ ਚ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਾਂਗਾ। ਉਹ ਧੱਕੇਸ਼ਾਹੀ ਮੇਰੇ ਹਲਕੇ 'ਚ ਮੈਂ ਬਿਲਕੁਲ ਨਹੀਂ ਚੱਲਣ ਦੇਣੀ ਹਾਂ, ਜੈਨੂਅਨ ਆ, ਅਸੀਂ ਨਾਲ ਖੜੇ ਆ।
ਜੀ।
ਦੇਖੋ, ਸ਼ਾਸਨ ਔਰ ਪ੍ਰਸ਼ਾਸਨ ਇਕੱਠੇ ਹੋ ਕੇ ਕੰਮ ਕਰਦੇ ਤਾਂ ਹੀ ਚੱਲਦਾ ਅਸੀਂ ਸਾਰੇ ਇਕੱਠੇ ਆ ਬਸ਼ਰਤੇ ਕਿ ਕੋਈ ਵੀ ਇਧਰੋਂ ਐਡਮਿਨਿਸਟ੍ਰੇਸ਼ਨ ਵੱਲੋਂ ਜਿੱਦਾਂ ਦਾ ਸਵੇਰੇ ਹੋਇਆ ਕਾਰਪੋਰੇਸ਼ਨ ਵੱਲੋਂ ਇਹ ਗਲਤ ਐਕਸ਼ਨ ਹੋਇਆ, ਪਤਾ ਨਹੀਂ ਕਿਉਂ, ਕਿਹਨੂੰ ਖੁਸ਼ ਕਰਨ ਵਾਸਤੇ ਕਿਹੜੇ ਅਧਿਕਾਰੀ ਨੇ ਕੀਤਾ, ਇਹ ਤਾਂ ਹੁਣ ਮੈਂ ਪਤਾ ਕਰੂੰਗਾ ਨਾ ਬਖਸ਼ਣੇ ਤਾਂ ਮੈਂ ਉਹ ਵੀ ਨਹੀਂ ਹੈਗੇ ਠੀਕ ਹੈ ਨਾ।
ਜੀ। ਜੀ, ਜੀ। ਜੀ,
ਤੇ ਇਸ ਕਰਕੇ ਤੁਸੀਂ ਯਾਰ ਦੁਕਾਨਾਂ ਵਾਲੇ ਆਪੋ ਆਪਣੀਆਂ ਸੀਲਾਂ ਹੁਣ ਖੋਲ ਲਓ ਯਾਰ। ਪਰ ਇੱਕ ਗੱਲ ਸੁਣ ਲਿਓ ਭਾਈ, ਜਿਹੜੀ ਨਵੀਂ ਮੈਂ ਉਹਦੇ ਹੱਕ 'ਚ ਨਹੀਂ, ਜੇ ਉਹ ਖੋਲੂ ਆਪਣੇ ਆਪ ਜ਼ਿੰਮੇਵਾਰ ਹੋਊਗਾ, ਸਵਾਰੀ ਆਪਣੇ ਸਵਾਰ ਦੀ ਆਪ ਜ਼ਿੰਮੇਵਾਰ ਆ ਉਸ ਚੀਜ਼ ਜਿਹੜੀਆਂ ਪੁਰਾਣੀਆਂ ਨੇ, ਪੁਰਾਣੀਆਂ ਤੁਸੀਂ ਖੋਲ ਸਕਦੇ ਹੋ, ਪੰਦਰਾਂ ਸਾਲ ਦਸ ਸਾਲ ਪੁਰਾਣੀਆਂ ਬਣੀਆਂ।
ਜਿਹੜੀਆਂ ਨਵੀਆਂ ਜਿਹੜੀ ਨਵੀਂ ਦੁਕਾਨ ਹੈ ਉਹਦੇ ਉੱਤੇ ਕਮਰਸ਼ੀਅਲ ਮੀਟਰ ਵੀ ਫਿਰ ਲੱਗ ਜਾਂਦਾ, ਉਹ ਕਿਹਦੀ ਸ਼ਹਿ ਹੇਠ ਕਮਰਸ਼ੀਅਲ ਮੀਟਰ ਲੱਗ ਜਾਂਦਾ ਤੇ ਟੈਕਸ ਲਿਆ ਜਾਂਦਾ, ਉਹ ਉਹਦੇ ਉੱਤੇ ਫਿਰ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ?
ਯਾਰ ਗੱਲ ਇਹ ਹੁਣ ਜਿਹੜੀ ਐਡਾ ਵੱਡਾ ਸ਼ਹਿਰ ਆ, ਮੇਰਾ ਹਲਕਾ ਦੇ ਵਿੱਚ ਤਕਰੀਬਨ ਸਾਰੇ ਵਪਾਰੀ ਲੋਕ ਹੀ ਰਹਿੰਦੇ ਨੇ, ਔਰ ਇਹ ਇੱਥੇ ਤਾਂ ਤੁਸੀਂ ਦੇਖੋ ਕਿ ਇਹ ਇਹ ਲੁਧਿਆਣਾ ਉਹ ਇਹ ਪੁਰਾਣਾ ਸ਼ਹਿਰ ਚੋਂ ਹੁਣ ਨਵਾਂ ਸ਼ਹਿਰ ਵਸਦੇ ਵਸਦੇ ਲੋਕ ਹਰ ਪਾਸੇ ਚਾਹਤਾ, ਜਦੋਂ ਬਣਦੀਆਂ ਚੀਜ਼ਾਂ ਇਹ ਉਦੋਂ ਰੋਕਣ ਅਧਿਕਾਰੀ ਕਾਰਪੋਰੇਸ਼ਨ।
ਜੀ, ਇਹ ਦੁਕਾਨਾਂ ਗਲਤ ਸੀਲ ਹੋਈਆਂ ਸੀਗੀਆਂ, ਜਿਹੜੀ ਜਿਨ੍ਹਾਂ ਨੇ ਗਲਤ ਸੀਲ ਕੀਤੀ ਉਹਨਾਂ ਤੇ ਕਾਰਵਾਈ ਹੋਊਗੀ ਨਹੀਂ ਹੋਊਗੀ ਨਗਰ ਨਿਗਮ?
ਦੇਖੋ, ਗੱਲ ਇਹ ਆ, ਜੇ ਇਹਨਾਂ ਤੇ ਕਾਰਵਾਈ ਹੋਣ ਤੋਂ ਪਹਿਲਾਂ ਮੈਂ ਆਪਣੇ ਤੇ ਕਾਰਵਾਈ ਕਰਾਉਂਗਾ ਯਾਰ ਕਿਉਂਕਿ ਇਹਨਾਂ ਦਾ ਗਾਰਡੀਅਨ ਇਸ ਟਾਈਮ ਮੈਂ ਆ।
ਜੀ,
ਸੀਲ ਮੈਂ ਕੀਤੀ, ਸੀਲ ਮੈਂ ਤੋੜੀ ਹੈ, ਇਹਨਾਂ ਨੇ ਨਹੀਂ ਤੋੜੀ।
ਸੀਲ ਗੁਰਪ੍ਰੀਤ ਗੋਗੀ ਜੀ ਜਿਨ੍ਹਾਂ ਨੇ ਸੀਲ ਗਲਤ ਕੀਤੀਆਂ ਸੀ ਨਗਰ ਨਿਗਮ ਜਿਹੜੇ ਗਲਤ ਸੀਲ ਕੀਤੀਆਂ ਸੀ ਨਗਰ ਨਿਗਮ।
ਹੈ, ਹਾਂ ਹਾਂ, ਜਿਹੜੀਆਂ ਗਲਤ ਕੀਤੀਆਂ, ਜਿਹੜੇ ਅਧਿਕਾਰੀਆਂ ਨੇ ਗਲਤ ਤਰੀਕੇ ਨਾਲ ਕਿਸੇ ਨੂੰ ਖੁਸ਼ ਕਰਨ ਵਾਸਤੇ ਕੀਤਾ, ਅਸੀਂ ਉਹਨਾਂ ਨੂੰ ਸਪੇਅਰ ਨਹੀਂ ਕਰਾਂਗੇ ਯਾਰ। ਸਿੱਧੀ ਜਿਹੜੀ ਗੱਲ ਹੈ, ਸਾਫ਼ ਸੁਥਰੀ। ਹਾਂ, ਖੋਲ ਦਿਓ।
ਹੁਣ ਜਿਹੜੇ ਖੁਲਾਓ ਬਾਜ਼ਾਰ, ਇੰਟੈਂਸ਼ਨ ਗਲਤ ਇੰਟੈਂਸ਼ਨ ਨਾਲ ਸੀਲ ਕੀਤੀਆਂ ਗਈਆਂ ਨੇ।
ਹਾਂ, ਗਲਤ ਇੰਟੈਂਸ਼ਨ ਹੀ ਆਈ ਆ। ਜਿਹੜੀਆਂ ਦਸ ਦਸ ਪੰਦਰਾਂ ਪੰਦਰਾਂ ਸਾਲ ਪੁਰਾਣੇ ਤੁਸੀਂ ਸੁੱਤੇ ਪਿਆਂ ਦੇ ਸਵੇਰੇ ਛੇ ਵਜੇ ਚੋਰਾਂ ਵਾਂਗੂ ਆ ਕੇ ਸੀਲ ਕਰ ਰਹੇ ਹੋ, ਕਿਉਂ ਬਈ? ਨੋਟਿਸ ਦਿਓ ਨਾ। ਜੇ ਕਿਸੇ ਨੂੰ ਫਾਂਸੀ ਵੀ ਦਿੰਦੇ, ਉਹਨੂੰ ਪਹਿਲਾਂ ਪੁੱਛਦੇ ਤੇਰਾ ਅਖੀਰਲਾ ਭਾਈ ਦੱਸ ਤੇਰੀ ਖਾਹਿਸ਼ ਕੀ ਆ। ਇਹ ਥੋੜੀ ਆ ਵੀ ਤੁਸੀਂ ਸੁੱਤੇ ਪਏ ਨੂੰ ਚੱਕੋ ਤੇ ਫਾਂਸੀ ਲਾ ਦਿਓ ਯਾਰ। ਇਹ ਕੋਈ ਲੋਕ ਰਾਜ ਹੈ, ਲੋਕਾਂ ਦੀ ਚੁਣੇ ਹੋਏ ਲੋਕ ਆ ਅਸੀਂ।
ਜਿਹੜੀ ਇਹ ਰੋਡ ਨੂੰ ਡਿਕਲੇਅਰ ਕੀਤਾ ਜਾਊਗਾ ਜਿਹੜਾ?
ਬਿਲਕੁਲ ਕਰਾਵਾਂਗੇ, ਕਿਉਂਕਿ ਉਹਦਾ ਕਾਰਨ ਕੀ ਆ, ਇਹ ਆਲਰੇਡੀ ਸਰਕਾਰ ਕੋਲ ਗਈ ਹੋਈ ਆ। ਉੱਥੋਂ ਦੇ ਅਧਿਕਾਰੀ ਸੁੱਤੇ ਪਏ ਨੇ ਫਾਈਲਾਂ ਦੱਬ ਕੇ। ਹੁਣ ਉਹਨਾਂ ਨੂੰ ਅਸੀਂ ਬੂਸਟਰ ਡੋਜ਼ ਲਾ ਕੇ ਉਹਨਾਂ ਨੂੰ ਜਗਾਉਂਦੇ ਆ, ਜਗਾ ਕੇ ਅਸੀਂ ਤੇ ਇਹ ਕੰਮ ਸ਼ੁਰੂ ਕਰਾਉਂਦੇ ਹਾਂ।
ਐਮਐਲਏ ਸਾਹਿਬ, ਤੁਸੀਂ ਅੱਜ ਮੌਕੇ ਤੇ ਦੇਖ ਹੀ ਲਿਆ ਵਾ, ਅੱਜ ਵੀ ਤਾਨਾਸ਼ਾਹੀ ਰਵੱਈਆ ਜਿਹੜਾ ਅਫਸਰਾਂ ਦਾ, ਅਫਸਰਸ਼ਾਹੀ ਖਤਮ ਹੋਣ ਤੇ ਨਹੀਂ ਆ ਰਹੀ ਲੋਕਾਂ ਦੇ ਉੱਤੇ।
ਸਭ ਕੁਝ ਕਰ ਦਿਆਂਗੇ, ਚਿੰਤਾ ਨਾ ਕਰੋ। ਪੁਰਾਣੀਆਂ ਆਦਤਾਂ ਜਿਹੜੀਆਂ ਇਹਨਾਂ ਦੀਆਂ ਪਈਆਂ ਨਾ, ਹੌਲੀ ਹੌਲੀ ਜਾਣਗੀਆਂ। ਤਕਰੀਬਨ ਕਈ ਦਰੁਸਤ ਹੋ ਗਏ ਨੇ, ਕਈ ਜਿਹੜੇ ਰਹਿ ਗਏ ਉਹ ਵੀ ਦਰੁਸਤ ਕਰ ਦਿਆਂਗੇ, ਕੋਈ ਗੱਲ ਨਹੀਂ।
ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਇੱਕ ਹੋਰ ਗੱਲ ਸਾਹਮਣੇ ਹੈ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਆਪ ਨੂੰ ਕਿਸੇ ਨਾ ਕਿਸੇ ਮੁੱਦਿਆਂ ਚੋਂ ਬਾਹਰ ਕੱਢ ਲੈਂਦੀ ਹੈ, ਸਾਫ਼ ਕਰ ਲੈਂਦੀ ਹੈ। ਲੇਕਿਨ ਮੈਂ ਅੱਜ ਜਿਹੜੀ ਸਾਖਸ਼ਾਤ ਜਿਹੜੀ ਇੱਕ ਘਟਨਾ ਲੁਧਿਆਣਾ ਦੇ ਵਿੱਚ ਆ, ਉਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਦੋਗਲੀ ਨੀਤੀ ਕਰਦੀ ਹੈ, ਕਿਉਂਕਿ ਦੋਗਲੀ ਨੀਤੀ ਇਸ ਕਰਕੇ ਹੈ ਕਿ ਦੋਗਲੀ ਨੀਤੀ ਕਰਦੇ ਪਹਿਲਾਂ ਸਰਕਾਰ ਆਪ ਹੀ ਲੋਕਾਂ ਦੇ ਨਾਲ ਧੱਕਾ ਕਰਦੀ ਹੈ, ਫਿਰ ਉਸੇ ਜਗ੍ਹਾ ਤੇ ਆ ਕੇ ਉਹਨਾਂ ਦੇ ਚੁਣੇ ਹੋਏ ਵਿਧਾਇਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਮਾਨਯੋਗ ਗੁਰਪ੍ਰੀਤ ਗੋਗੀ ਜੀ, ਜੋ ਕਿ ਵੈਸਟ ਹਲਕੇ ਦੇ ਐਮਐਲਏ ਸਾਹਿਬ ਨੇ, ਉੱਥੇ ਆ ਕੇ ਦੋਗਲੀ ਨੀਤੀ ਦਾ ਪ੍ਰਚਾਰ ਕਰਦੇ ਹੋਏ ਉਸੇ ਦੁਕਾਨਾਂ ਨੂੰ ਆ ਕੇ ਅੱਗੇ ਖੋਲ ਦਿੰਦੇ ਨੇ। ਕਿਤੇ ਨਾ ਕਿਤੇ ਕਾਰਪੋਰੇਸ਼ਨ ਉਹਨਾਂ ਨੂੰ ਸੀਲ ਕਰਦੀ ਹੈ, ਫਿਰ ਉਹ ਆ ਕੇ ਆਪ ਹੀ ਕਿਤੇ ਨਾ ਕਿਤੇ ਉਹਨੂੰ ਖੋਲ ਦਿੰਦੇ ਨੇ। ਇਹ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੀ ਮਿਲੀ ਭਗਤ ਹੈ ਨਾ ਜੀ, ਉਹ ਦਰਸਾਉਂਦੀ ਹੈ ਕਿ ਇਹ ਪਹਿਲਾਂ ਜਨਤਾ ਨੂੰ ਆਪਾਂ ਆ ਕੇ ਪਹਿਲਾਂ ਲਾਠੀ ਚਾਰਜ ਕਰਕੇ ਉਹਨਾਂ ਨੂੰ ਤੰਗ ਕਰ ਲਈਏ, ਫਿਰ ਉਹਨਾਂ ਦੇ ਉੱਪਰ ਆ ਕੇ ਮਰਹਮ ਪੱਟੀ ਲਾ ਕੇ ਆਪਾਂ ਅੱਗੇ ਆ ਕੇ ਆਪਣਾ ਹੀਰੋ ਬਣ ਜਾਈਏ ਜਾਂ ਦਇਆਵਾਨ ਦਾ ਜਿਹੜਾ ਰੂਪ ਹੈ ਉਹ ਸਾਹਮਣੇ ਦਿਖਾ ਦਈਏ। ਕਿਰਪਾ ਕਰਕੇ ਆਮ ਆਦਮੀ ਪਾਰਟੀ ਨੂੰ ਇਹ ਹੈ ਕਿ ਇਹੋ ਜਿਹੀ ਦੋਗਲੀ ਰਾਜਨੀਤੀ ਬੰਦ ਕਰੋ, ਕਿਉਂਕਿ ਪੰਜਾਬ ਜਿਹੜੇ ਲੋਕੀ ਨੇ ਉਹ ਇੱਕ ਵਾਰ ਬੇਵਕੂਫ ਬਣ ਸਕਦੇ ਨੇ, ਦੁਬਾਰਾ ਦੁਬਾਰਾ ਬੇਵਕੂਫ ਨਹੀਂ ਬਣਦੇ। ਔਰ ਭਾਰਤੀ ਜਨਤਾ ਪਾਰਟੀ ਬੜੀ ਜਲਦੀ ਆ ਕੇ ਇਹ ਲੋਕਾਂ ਦੇ ਹਿੱਤ ਦੇ ਜਿਹੜੇ ਕਾਰਜ ਹੈ ਉਹ ਅੱਗੇ ਲੈ ਕੇ ਆਏਗੀ।